ਮੇਰਾ ਸੀਨ ਬਾਅਦ 'ਚ ਹੋਣਾ। ਪੰਗਤ ਲਾ ਕੇ ਬਹਿ ਗਈਆਂ।
ਲੈ ਜੇ।
ਬਾਹੂ, ਤੁਸੀਂ ਉੱਥੇ ਚਲੋ, ਉੱਧਰ ਆਓ।
ਬਸ ਠੀਕ ਆ।
ਹਾਂ, ਤੁਸੀਂ ਵੀ ਬੈਠ ਜਾਓ ਇੱਥੇ।
ਚਲੋ, ਢੋਲਕੀ ਲਿਆਓ ਜੀਤਾ ਦੀਦੀ ਨੂੰ, ਭਾਬੀ ਨੂੰ ਢੋਲਕੀ ਵਜਾਉਣੀ ਬੜੀ।
ਉਹ ਪਹਿਲਾਂ ਚਾਹ ਚੂਹ ਦਾ ਸੀਨ ਪਾ ਲਓ ਇੱਕ ਵਾਰੀ।
ਕੀ ਗੱਲ ਆ ਭਾਈ ਯਾਰ?
ਭਾਬੀ ਨੇ ਫੜਾਉਣੀ ਇੱਥੇ ਵਿਚਕਾਏ, ਇਹਨਾਂ ਨੇ ਰੱਖ ਰੁੱਖ ਦੇਣਾ।
ਢੋਲਕੀ ਉਹਨਾਂ ਪੁੱਛ ਲਓ ਤੇ ਉਦੋਂ ਫਿਰ ਮੈਂ ਵਿੱਚ ਵਿੱਚ ਲੈ
ਤੇ ਨਾਲ ਮੈਂ ਇੰਨੀ ਗੱਲ ਕਰਕੇ ਹੁਣ ਮੈਂ ਮੈਂ ਚੱਲ ਜਾਣਾ ਵਾ ਨਾ ਲੈਣ ਢੋਲਕੀ।
ਤੁਸੀਂ ਜਾਣਾ ਕਿ ਮੈਂ ਜਾਣਾ?
ਤੁਸੀਂ ਵੀ ਆ ਜਾਓ ਫਿਰ, ਆਪੇ ਭਾਬੀ ਚਾਹ ਫੜਾ ਲੂਗੀ। ਚਲੋ।
ਸੋ ਸੋਨੂੰ ਕਹਿੰਦਾ ਸਾਡੇ ਘਰ ਢੋਲਕੀ ਕਿਉਂ ਹੋਣੀ, ਰੀਜ਼ਨ ਕੀ? ਮੈਂ ਵੀ ਹੋ ਸਕਦਾ ਵਾ ਵੀ ਤੈਨੂੰ ਕੁੱਟਦੇ ਹੋਣ ਤੇ ਦੂਜੇ ਪਾਸੇ ਨਿਆਣ ਕੇ ਢੋਲਕੀ ਵਜਾਉਂਦੇ, ਨਿਆਣੇ ਢੋਲਕੀ ਵਜਾਉਂਦੇ ਹੋਣੇ ਆ ਨਾ, ਵੀ ਸੋਨੂੰ ਦੀ ਆਵਾਜ਼ ਨਾ ਬਾਹਰ ਨਿਕਲੇ।
ਨਹੀਂ ਨਹੀਂ, ਹੋਰ ਵੀ ਕਾਰਨ ਹੋ ਸਕਦੇ ਆ।
ਹੋਰ ਹੋ ਸਕਦਾ ਵਾ ਅਹ, ਰੱਬ ਦਾ ਨਾਂ ਲੈਂਦੀ ਹੋਵੇ ਜੀ ਤਾਂ।
ਜੀਤਾ ਭਾਬੀ, ਹਾਂਜੀ, ਤੁਸੀਂ ਕਹਿਣ ਡਏ ਸੀ ਨਾ ਕਿ ਢੋਲਕੀ ਹੈਗੀ ਰੂਬੀ ਘਰੇ।
ਐਹੀ ਐਹੀ ਲੰਮੇ ਪਾਈ ਸਾਰੀਆਂ ਗਰਮੀਆਂ ਮੰਜੇ ਨਾਲ ਹੀ ਲੱਕ ਲਾ ਰੱਖਿਆ।
ਬੜਾ ਲੋਕਾਂ ਨੇ।